ਚਾਰੇ ਵਰਨ। ਯਾਦ ਰੱਖਿਓ, ਹਰਮੰਦਰ ਸਾਹਿਬ ਦੇ ਦਰਵਾਜ਼ੇ ਚਾਰ ਨੇ, ਪਰ ਦਰਸ਼ਨ ਡਿਉਢੀ ਦਾ ਇੱਕੋ ਹੈ। ਹਰਮੰਦਰ ਦੇ ਦਰਵਾਜ਼ੇ ਚਾਰ ਦਾ ਮਤਲਬ ਇਹ ਨਹੀਂ ਕਿ ਮੁਸਲਮਾਨ ਆਏ, ਜਿਹੜਾ ਮਰਜ਼ੀ ਆਵੇ, ਪਰ ਚੇਤੇ ਰੱਖਿਓ, ਇੱਥੇ ਇੱਕੋ ਦਰਵਾਜ਼ਾ ਅੰਦਰ ਜਾਣ ਦਾ, ਗੱਲ ਕੇਵਲ ਇੱਕ ਓੰਕਾਰ ਦੀ ਹੋਵੇ, ਗੱਲ ਸਿਰਫ ਪਰਮਾਤਮਾ ਦੀ ਹੋਵੇਗੀ, ਕੋਈ ਦੇਵੀ ਦੇਵਤਾ ਕੋਈ ਹੋਰ ਨਹੀਂ। ਸਤਿਗੁਰਾਂ ਨੇ ਸਭ ਤੋਂ ਪਹਿਲਾਂ ਸਾਨੂੰ ਸ੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਦਿੱਤਾ। ਦੂਸਰੀ ਮੈਂ ਬੇਨਤੀ ਕਰਾਂ, ਕਰਤਾਰਪੁਰ ਦੀ ਧਰਤੀ ਤੇ ਗੁਰੂ ਨਾਨਕ ਸਾਹਿਬ ਜੀ ਨੇ ਗੁਰਮੁਖੀ ਸਕ੍ਰਿਪਟ ਦੀ ਆਰੰਭਤਾ ਕਰ ਦਿੱਤੀ ਸੀ। ਮੈਂ ਬੜੇ ਸਰਲ ਜਿਹੇ ਸ਼ਬਦ ਕਹਾਂਗਾ, ਕਿਉਂਕਿ ਅੱਜ ਬਹੁਤ ਸਾਰੇ ਸਿੱਖ, ਸਿੱਖ ਤਾਂ ਛੱਡੋ, ਲੀਡਰ ਮੈਂ ਕਹਿ ਸਕਦਾ, ਉਹਨਾਂ ਨੂੰ ਕਾਗਜ਼ ਦੇ ਕੇ ਕਹੋ ਤੂੰ 35 ਅੱਖਰ ਬਿਨਾਂ ਵੇਖ ਕੇ ਲਿਖ ਕੇ ਦਿਖਾ, ਸਿੱਖਾਂ ਨੂੰ ਤੇ 35 ਅੱਖਰ ਲਿਖਣੇ ਆਉਂਦੇ। ਪਰ ਇਸ ਚੀਜ਼ ਨੂੰ ਨੈਗੇਟਿਵ ਨਹੀਂ ਲਿਜਾਣਾ, ਕਿਉਂਕਿ ਅਸੀਂ ਨੈਗੇਟਿਵ ਬੋਲ ਕੇ ਸਹਿਮਤੀ ਪ੍ਰਗਟ ਕਰਨੇ ਆ, ਸੰਗਤ ਨੂੰ ਕਲਪਾ ਕੇ ਤੁਰ ਜਾਂਦੇ ਹਾਂ। ਪਰ ਮੇਰੀ ਬੇਨਤੀ ਹੈ ਕਿ ਗੁਰੂ ਨਾਨਕ ਸਾਹਿਬ ਜੀ ਨੇ ਗੁਰਮੁਖੀ ਸ਼ੁਰੂ ਕੀਤੀ। ਹਾਲਾਂਕਿ ਸਾਰੇ ਮੈਨੂੰ ਪਤਾ ਹੈ ਬ੍ਰਹਮੀ, ਮੈਂ ਕਿਉਂ ਸ਼ਬਦ ਲੈ ਰਿਹਾ, ਕੱਲ੍ਹ ਤੁਸੀਂ ਦਿਨ ਮਨਾਇਆ। ਕੁਝ ਕਹਿੰਦੇ ਨੇ ਗੁਰਮੁਖੀ ਸਕ੍ਰਿਪਟ ਜਿਹੜਾ ਬ੍ਰਹਮੀ, ਸ਼ਾਰਦਾ ਤੇ ਟਾਕਰੀ ਦੇ ਜਿਹੜੇ ਅੱਖਰ ਇਹ ਸਫ਼ਰ ਕਰਦੇ ਕਰਦੇ ਆਏ ਤਾਂ ਬਣਿਆ। ਪਰ ਨਹੀਂ, ਅੱਜ ਵਿਦਵਾਨ ਸਿੱਧ ਕਰਦੇ ਪਏ ਆ, ਇਹਨਾਂ ਅੱਖਰਾਂ ਦੇ ਨਿਰਮਾਤਾ ਸਭ ਤੋਂ ਪਹਿਲਾਂ ਧੰਨ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਹੋਏ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਰਾਗ ਆਸਾ ਵਿੱਚ ਪੱਟੀ ਹੈ। ਜਿਹੜੇ ਸਿੰਘ ਪਾਠ ਕਰਦੇ ਆ ਜੀ, ਮੇਰੀ ਬੇਨਤੀ ਬੜੀ ਛੇਤੀ ਸਮਝਣਗੇ। ਮੈਂ ਵੀ ਕਹਿਣਾ, ਮੈਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਨਹੀਂ ਮੰਨਦਾ। ਆਪ ਵਿੱਚੋਂ ਬਹੁਤ ਜਜ਼ਬਾਤੀ ਹੋ ਕੇ ਕਹਿੰਦੇ ਆ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਮੈਂ ਕਿਸੇ ਨੂੰ ਨਹੀਂ ਮੰਨਦਾ। ਪਰ ਇੰਨੀ ਉਮਰ ਲੰਘ ਗਈ, ਕਦੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕੀਤਾ ਕੱਲਿਆਂ? ਇਸ ਗੱਲ ਨੂੰ ਮੈਂ ਕੋਈ ਝਿੜਕ ਨਹੀਂ ਰਿਹਾ। ਮੈਂ ਕਹਿੰਦਾ ਮੈਂ ਗੁਰੂ ਗ੍ਰੰਥ ਸਾਹਿਬ ਦਾ ਸਿੱਖ ਹਾਂ। ਮੈਂ ਆਪਣੀ ਇੰਨੀ ਸਟੱਡੀ ਕਰ ਲਈ, ਮਣਾਂ ਵੀ ਮੈਂ ਗ੍ਰੰਥ ਪੜ੍ਹ ਲਏ ਪੈਸੇ ਕਮਾਉਣ ਲਈ। ਮੇਰੇ ਕੋਲ ਜ਼ਿੰਦਗੀ 'ਚ ਇੱਕ ਸਾਲ ਵੀ ਨਹੀਂ ਨਿਕਲਿਆ ਗੁਰੂ ਗ੍ਰੰਥ ਸਾਹਿਬ ਦੇ ਮੈਂ ਦਰਸ਼ਨ ਕਰ ਲਾਂ। ਗੁਰੂ ਗ੍ਰੰਥ ਸਾਹਿਬ ਦਾ ਪਾਠ ਕੱਲੀ ਭਾਈਆਂ ਦੀ ਰੋਜ਼ੀ ਨਹੀਂ, ਗੁਰੂ ਗ੍ਰੰਥ ਸਾਹਿਬ ਦਾ ਪਾਠ ਬਾਬਿਆਂ ਦੀ ਡੇਰੇਦਾਰੀ ਨਹੀਂ, ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਕੇਵਲ ਇੱਕ ਜਮਾਤ ਵਾਸਤੇ ਨਹੀਂ। ਇੱਥੇ ਪਿਆਰਿਓ, ਹਰ ਮਨੁੱਖ, ਮੈਂ ਕੱਲਾ ਸਿੱਖ ਨਹੀਂ ਕਹਾਂਗਾ, ਹਰ ਮਨੁੱਖ ਜਿਹੜਾ ਰੱਬ ਨੂੰ ਪਿਆਰ ਕਰਦਾ, ਉਹ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਸਕਦਾ ਹੈ। ਜੇ ਤੁਸੀਂ ਥੋੜ੍ਹੀ ਜਿਹੀ ਗੱਲ ਧਿਆਨ ਨਾਲ ਸੁਣਿਓ, ਸਾਡੇ ਪਹਿਲਾਂ ਤਿੰਨ ਪੋਥੀਆਂ ਹੁੰਦੀਆਂ ਸਨ ਸੰਥਿਆ ਦੀਆਂ। ਸਭ ਤੋਂ ਪਹਿਲਾਂ ਹੁੰਦੀ ਸੀ ਪੰਜ ਗ੍ਰੰਥੀ, ਅੱਜ ਵੀ ਮਿਲਦੀ ਜੀ ਧਰਮ ਪ੍ਰਚਾਰ ਕਮੇਟੀ ਤੋਂ। ਸਭ ਤੋਂ ਪਹਿਲਾਂ ਬੱਚਿਆਂ ਨੂੰ ਪੰਜ ਗ੍ਰੰਥੀ ਦੀ ਸੰਥਿਆ ਦਿੰਦੇ ਸਨ। ਪੰਜ ਗ੍ਰੰਥੀ ਤੋਂ ਬਾਅਦ ਆਉਂਦੀ ਸੀ 22 ਵਾਰਾਂ ਦੀ ਪੋਥੀ।
ਉਹਦੀ ਸੰਥਿਆ ਦਿੰਦੇ ਸਨ। ਤੇ ਤੀਸਰੀ ਆਉਂਦੀ ਸੀ ਭਗਤ ਬਾਣੀ, ਭਗਤਾਂ ਦੀ ਬਾਣੀ ਤੇ ਸਵਈਏ ਸਹਿਸਕ੍ਰਿਤੀ ਇਹਦੇ ਚ ਆ ਜਾਂਦੀ ਸੀ। ਜਿਹੜਾ ਸਿੱਖ ਤਿੰਨ ਬਾਣੀਆਂ ਦੀ ਤਿੰਨ ਪੋਥੀਆਂ ਦੀ ਸੰਥਿਆ ਕਰ ਲੈਂਦਾ ਸੀ, ਫਿਰ ਉਹਨੂੰ ਗੁਰਦੇਵ ਦੇ ਚਰਨੀ ਲਾਇਆ ਜਾਂਦਾ ਸੀ, ਨਾਲ ਨਾਲ ਉਹਦੀ ਸੰਥਿਆ ਚੱਲਦੀ ਰਹਿੰਦੀ ਸੀ। ਆਪ ਦੇਖੋ, ਇੱਕ ਪਾਠ ਕਰਦੇ ਹੋ ਰੋਜ਼, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਇਹ ਗੁਰੂ ਗ੍ਰੰਥ ਸਾਹਿਬ ਥਾਲ ਹੈ ਜੀ, ਇਹਦੇ ਵਿੱਚ ਸਤ ਹੈ, ਸੰਤੋਖ ਹੈ, ਸ਼ੁਭ ਵਿਚਾਰ ਹੈ, ਪਰ ਕੱਲੇ ਗੱਲਾਂ ਨਾਲ ਸਤ ਸੰਤੋਖ ਵਿਚਾਰ ਬਿਲਕੁਲ ਥੋਥੀ ਹੈ। ਇਹਨਾਂ ਤਿੰਨਾਂ ਦਾ ਆਧਾਰ ਅੰਮ੍ਰਿਤ ਨਾਮ ਹੈ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ। ਅੱਗੇ ਮਹਾਰਾਜ ਕਹਿੰਦੇ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ, ਇਹ ਵਸਤ ਤਜੀ ਨ ਜਾਈ ਨਿਤ ਨਿਤ ਰਖ ਉਰ ਧਾਰੋ। ਅੱਗੇ ਕੀ ਹੈ ਜੀ? ਤਮ ਸੰਸਾਰ ਆ ਚਰਨ ਲਗ ਤਰੀਏ ਜਿਹੜਾ ਸ਼ਬਦ ਹੈ, ਇੱਥੋਂ ਸ਼ੁਰੂ ਹੋਇਆ ਸਿੱਖਾਂ 'ਚ। ਆਪਾਂ ਅਕਸਰ ਕਹਿੰਦੇ ਸਾਂ ਵੀ ਆਪਣੇ ਬੱਚੇ ਨੂੰ ਅੱਜ ਅਸੀਂ ਗੁਰੂ ਜੀ ਦੇ ਚਰਨੀ ਲਾਉਣ ਲੱਗੇ, ਉਹਦਾ ਮਤਲਬ ਸੀ ਇਹ ਸਹਿਜ ਪਾਠ ਸ਼ੁਰੂ ਕਰਨ ਲੱਗਾ। ਇਹ ਸ਼ਬਦ ਹੈ ਚਰਨ ਲੱਗਣ ਦਾ ਮਤਲਬ ਕੇਵਲ ਮਾਨਵੀ ਪੈਰ ਨਹੀਂ, ਚਰਨ ਗੁਰੂ ਕਾ ਸ਼ਬਦ ਹੈ। ਤਮ ਸੰਸਾਰ ਚਰਨ ਲਗ ਤਰੀਐ, ਹਨੇਰਾ ਬੜਾ ਹੈ, ਪਰ ਗੁਰੂ ਅਰਜਨ ਦੇਵ ਕਹਿੰਦਾ ਜਿਹੜਾ ਸ਼ਬਦ ਦਾ ਚਰਨ ਪਕੜ ਲਗਾ ਹਨੇਰੇ ਵਿੱਚੋਂ ਨਿਕਲ ਜਾਏ। ਤਮ ਸੰਸਾਰ ਚਰਨ ਲਗ ਤਰੀਐ ਸਭ ਨਾਨਕ ਬ੍ਰਹਮ ਪਸਾਰੋ। ਮੈਂ ਬੇਨਤੀ ਜਿਹੜੀ ਕਰਨ ਲੱਗਾ, ਸਭ ਤੋਂ ਪਹਿਲਾਂ ਗੁਰਮੁਖੀ ਸ਼ੁਰੂਆਤ ਕਰਤਾਰਪੁਰ ਤੋਂ ਹੋਈ, ਕਿਉਂਕਿ ਜਿਹੜੀ ਆਸਾ ਰਾਗ ਵਿੱਚ ਪੱਟੀ ਹੈ ਉਹਦੀ ਸ਼ੁਰੂ ਹੁੰਦੀ ਹੈ ਸੱਸੇ ਤੋਂ। ਬੇਨਤੀ ਵੀ ਜੇ ਸਮਝ ਨਾ ਵੀ ਪਏ, ਮੈਂ ਇਹ ਨਹੀਂ ਕਿ ਮੈਂ ਹੰਕਾਰ 'ਚ ਕਹਿ ਰਿਹਾ, ਸੁਣ ਜ਼ਰੂਰ ਲਿਆ ਜੇ, ਕਿਉਂਕਿ ਜਿਸ ਗੁਰੂ ਜੀ ਨੂੰ ਤੁਸੀਂ ਅਸੀਂ ਮੱਥਾ ਟੇਕਦੇ ਹਾਂ ਗੁਰਮੁਖੋ, ਇਹਦੇ ਖਜ਼ਾਨੇ ਦਾ ਕੋਈ ਪਾਰਾਵਾਰ ਨਹੀਂ। ਗੁਰੂ ਸਾਹਿਬ ਨੇ ਜਦੋਂ ਗੁਰਮੁਖੀ ਪੱਟੀ ਲਿਖੀ, ਉਹਦੇ ਸਭ ਤੋਂ ਪਹਿਲਾਂ ਅੱਖਰ ਜਿਹੜਾ ਵਰਤਿਆ, ਸੱਸੈ ਸੋਏ ਸ੍ਰਿਸ਼ਟ ਜਿਨ ਸਾਜੀ ਸਭਨਾ ਸਾਹਿਬ ਏਕ ਭਇਆ। ਜਿਹੜੇ ਸਿੰਘ ਪਾਠ ਕਰਦੇ ਨੇ, ਮੇਰੀ ਫਿਰ ਬੇਨਤੀ, ਮੈਂ ਤਾਂ ਕਿਹਾ ਕਿ ਗੁਰਮੁਖੋ ਸੱਚੀ ਜੇ ਘੱਟੋ ਘੱਟ ਪ੍ਰਾਣ ਨਿਕਲਣ ਤੋਂ ਪਹਿਲਾਂ ਇੱਕ ਵਾਰੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਤਾਂ ਕਰ ਲਓ। ਹਿੰਮਤ ਕਰੀਏ। ਬਾਣੀ ਕੈਮਿਸਟਰੀ ਦੇ ਸੂਤਰ ਨਹੀਂ, ਗੁਰਬਾਣੀ ਮੈਥ ਦੇ ਫਾਰਮੂਲੇ ਨਹੀਂ, ਗੁਰਬਾਣੀ ਜੋਗਰਾਫੀਆ ਨਹੀਂ, ਗੁਰਬਾਣੀ ਲੜੀਵਾਰ ਹਿਸਟਰੀ ਨਹੀਂ, ਗੁਰਬਾਣੀ ਰਾਜਿਆਂ ਮਹਾਰਾਜਿਆਂ ਦੀਆਂ ਕਹਾਣੀਆਂ ਨਹੀਂ। ਗੁਰਬਾਣੀ ਦਾ ਸ਼ਬਦ ਤਾਂ ਸੁਧਾ ਇਸ ਆਤਮਾ ਨੂੰ ਚੁੱਕ ਕੇ ਪਰਮਾਤਮਾ ਵਿੱਚ ਜਿੰਦੇ ਜੀ ਮਿਲਾਉਣ ਵਾਲਾ। ਜੇ ਆਪ ਜੀ ਥੋੜੀ ਜਿਹੀ ਮੈਂ ਅਰਜ਼ ਕਰਾਂਗਾ, ਗੁਰਦੁਆਰਿਆਂ ਵਿੱਚ ਪ੍ਰਬੰਧ ਹੋਣਾ ਚਾਹੀਦਾ ਸੰਥਿਆ ਦਾ। ਦੇਖੋ ਅੱਜ ਸ਼ੁੱਧ ਪਾਠੀ ਹਰ ਥਾਂ ਮੈਂ ਕਹਿੰਦਾ, ਜਿਹੜਾ ਸਿੰਘ ਦਾ ਪਾਠ ਚਲੰਤ ਹੈ ਸ਼ੁੱਧ ਕਰ ਲੈਂਦਾ ਨਾ ਜੀ, 2 ਘੰਟੇ ਦੀ ਡਿਊਟੀ ਲਾਉਂਦਾ, ਉਹ 2 ਘੰਟੇ ਵਿੱਚ 60 ਅੰਗ ਕਰਦਾ ਗੁਰੂ ਗ੍ਰੰਥ ਸਾਹਿਬ ਬੋਲ ਕੇ। ਇਸ ਤਰ੍ਹਾਂ 60 ਅੰਗ ਹੁੰਦੇ ਨਾ, ਇਹਦਾ ਮਤਲਬ 120 ਮਿੰਟ ਤੇ 60 ਅੰਗ, 2 ਮਿੰਟ 'ਚ ਇੱਕ ਅੰਗ ਹੋ ਗਿਆ। ਮੈਂ ਕਈ ਵਾਰੀ ਸੋਚਣਾ ਮਨਾ 24 ਘੰਟਿਆਂ 'ਚ ਜਿਹਨੇ ਕਦੀ ਵੀ ਪਾਠ ਨਹੀਂ ਕੀਤਾ, ਜੇ ਸ਼ੁਰੂਆਤ ਕਰੇ, 4 ਮਿੰਟ ਵਿੱਚ ਵੀ ਇੱਕ ਅੰਗ ਪੜ੍ਹ ਲੈ ਤੇ ਚਾਰ ਅੰਗ ਪੜ੍ਹ ਲੈ, 16 ਮਿੰਟ ਸਿਰਫ ਪਾਠ ਕਰੇ, ਇਹ ਪੂਰੇ ਇੱਕ ਸਾਲ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਹੋ ਜਾਣਗੇ। 24 ਘੰਟਿਆਂ 'ਚ ਬੰਦਾ 16 ਮਿੰਟ ਵੀ ਨਹੀਂ ਕੱਢ ਸਕਦਾ। ਚੱਲਣ ਵਾਸਤੇ ਪਿਆਰਿਓ, ਕੱਲੀਆਂ ਗੱਲਾਂ ਨਹੀਂ। ਹਜ਼ੂਰ ਨੇ ਇੱਥੇ ਕਿਹਾ, ਇਹ ਸੱਸੈ ਸੋਇ ਸਿਫਤ ਜਿਨ ਸਾਜੀ। ਸਤਿਗੁਰਾਂ ਨੇ, ਗੁਰੂ ਅੰਗਦ ਦੇਵ ਜੀ ਨੇ ਜਿਹੜੀ ਲਿਪੀ ਦੇ ਆਪਾਂ ਇਹ ਦਰਸ਼ਨ ਕਰਨੇ ਆ, ਯਾਦ ਰੱਖਿਓ, ਇਹ ਰਾੜੇ ਦੀ ਸਾਊਂਡ ਤੋਂ ਸ਼ੁਰੂ ਹੁੰਦੀ ਹੈ ਤੇ ਰਾੜੇ ਦੀ ਸਾਊਂਡ ਤੇ ਮੁੱਕਦੀ ਹੈ। ਗੁਰਮੁਖੀ ਜਿਹਨੂੰ ਆਪਾਂ ਪੰਜਾਬੀ ਕਹਿੰਦੇ ਹਾਂ, ਪੰਜਾਬੀ ਤਾਂ ਨਹੀਂ ਨਾ, ਪੰਜਾਬੀ ਤੇ ਲੈਂਗੁਏਜ ਹੈ, ਪੰਜਾਬੀ ਭਾਸ਼ਾ ਹੈ। ਪੰਜਾਬੀ ਤਾਂ ਇਹ ਆਪਣੇ ਲਹਿੰਦੇ ਪੰਜਾਬ ਵਾਲੇ ਮੁਸਲਮਾਨ ਵੀਰ ਵੀ ਬੋਲਦੇ ਆ, ਪਰ ਉਹ ਗੁਰਮੁਖੀ ਸਕ੍ਰਿਪਟ ਨਹੀਂ ਵਰਤਦੇ, ਉਹ ਸ਼ਾਹਮੁਖੀ ਵਰਤਦੇ ਆ। ਉਹ ਫਾਰਸੀ ਦੇ ਜਿਹੜੇ ਹਰੂਫ ਨੇ, ਉਹਨਾਂ ਵਿੱਚ ਪੰਜਾਬੀ ਲਿਖਦੇ ਆ। ਪੁਰਾਣੇ ਵਾਰਿਸ ਸ਼ਾਹ ਦੇ ਕਿੱਸੇ, ਬੁੱਲ੍ਹੇ ਨੇ ਜਦੋਂ ਲਿਖਿਆ, ਉਹਨਾਂ ਸਾਰਿਆਂ ਨੇ ਫਾਰਸੀ ਵਰਤੀ, ਕਿਉਂਕਿ ਗੁਰਮੁਖੀ ਨਹੀਂ। ਗੁਰਮੁਖੀ ਆਪਾਂ ਇੱਧਰ ਵਰਤਨੇ ਆ। ਇਹ ਗੁਰਮੁਖੀ ਦੇ ਅੱਖਰ ਗੁਰਦੇਵ ਨੇ ਦਿੱਤੇ। ਪਹਿਲਾ ਜਿਹੜਾ ਸੀ, ਉਹ ਦਿੱਤਾ ਸਾਨੂੰ ਊੜਾ। ਅਖੀਰ ਵਾਲਾ 35 ਅੱਖਰ ਹੈ ਰਾੜਾ। ਮੈਂ ਇੱਕ ਦਿਨ ਸੋਚਿਆ, ਮਹਾਰਾਜ, ਇਹ 'ਚ ਕੀ ਰਮਜ ਹੋਵੇਗੀ? ਰਾੜੇ ਦੇ ਉਚਾਰਨ ਤੋਂ ਸ਼ੁਰੂ ਕੀਤਾ, ਰਾੜੇ ਤੇ ਮੁੱਕਿਆ। ਊੜਾ ਅਸੀਂ ਪਹਿਲਾਂ ਪੜ੍ਹਨੇ ਆ, ਅਖੀਰ ਤੇ ਰਾੜਾ ਹੈ। ਇੱਕ ਮੈਂ ਹੋਰ ਅਰਜ਼ ਆਪ ਜੀ ਨੂੰ ਕਰਾਂ, ਅੱਜ ਦੇ ਵਿਦਵਾਨਾਂ ਨੇ 41 ਅੱਖਰ ਬਣਾ ਦਿੱਤੇ, 35 ਸਨ ਵੈਸੇ, ਆਪਣੇ ਆਪ 'ਚ ਮੁਕੰਮਲ ਹੈ 35, ਕਿਸੇ ਚੀਜ਼ ਦੀ ਲੋੜ ਨਹੀਂ ਸੀ। ਇਹ ਅੰਗਰੇਜ਼ਾਂ ਤੋਂ ਬਾਅਦ ਸੱਸੇ ਪਰ ਬਿੰਦੀ, ਖੱਖੇ ਪਰ ਬਿੰਦੀ, ਜੱਜ਼ੇ ਪਰ ਬਿੰਦੀ, ਇਸ ਤਰ੍ਹਾਂ ਹੈ ਨਾ, ਲੱਲੇ ਪਰ ਬਿੰਦੀ। ਤੇ ਜੇ ਥੋੜ੍ਹਾ ਜਿਹਾ ਹੋਰ ਪਰਸ਼ੀਅਨ ਦੇਖੋ ਤੇ ਕੱਕੇ ਥੱਲੇ ਵੀ ਲਾਣੀ ਪੈਣੀ। ਮੈਂ ਇੱਕ ਦਿਨ ਪਾਠ ਕੀਤਾ, ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਹਾਂ। ਪਰ ਇਹ ਸ਼ਬਦ ਫਾਰਸੀ ਦਾ ਹੈ, ਸਦਕਾ। ਇਹ ਕਾਫ ਜਿਹੜਾ ਹੈ, ਦੋ ਕਾਫ ਨੇ। ਵਾਹਿਗੁਰੂ, ਮੈਂ ਕੋਈ ਵਿਦਵਤਾ ਨਹੀਂ ਦਿਖਾ ਰਿਹਾ, ਮੈਂ ਸਿਰਫ ਤੁਹਾਨੂੰ ਬੇਨਤੀ ਕਰਨ ਲੱਗਾ, ਜਿਹੜਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹੋ, ਉਹਦੇ ਕੋਲ ਖਜ਼ਾਨਾ ਕਿੰਨਾ ਕੁ ਹੈ। ਹੁਣ ਇੱਕ ਕਾਫ ਹੈ, ਜਿਹੜੇ ਉਰਦੂ ਪੜ੍ਹਨ ਵਾਲੇ ਆ ਜੀ, ਇੱਕ ਜਦੋਂ ਕੁੱਤਾ ਲਿਖਣਾ ਹੋਵੇ ਮੰਨ ਲਓ ਉਰਦੂ 'ਚ, ਉਹ ਕਾਫ ਵਰਤਨੇ ਡੰਡੇ ਵਾਲਾ, ਉਹ ਜਿਹੜੇ ਪੜ੍ਹੇ। ਤੇ ਜੇ ਕੈਂਚੀ ਲਿਖਣਾ ਹੋਵੇ, ਫਿਰ ਦੋ ਨੁਕਤਿਆਂ ਵਾਲਾ ਕਾਫ ਲੱਗਦਾ ਹੈ। ਇਸ ਤਰ੍ਹਾਂ ਹੈ ਨਾ ਜੀ, ਇੱਕ ਕੱਕਾ ਹੈ। ਤੇ ਸਦਕਾ ਜੇ ਬਿੰਦੀ ਲਾਂਗੇ ਤੇ ਫਿਰ ਇਹ ਦੋ ਨੁਕਤੇ ਵਾਲਾ ਹੈ ਕਾਫ, ਕਾਫ, ਉਹਦੇ ਥੱਲੇ ਬਿੰਦੀ ਲਾਣੀ ਪੈਗੀ। ਸਤਿਗੁਰਾਂ ਨੇ 35 ਅੱਖਰ ਦਿੱਤੇ। ਕੱਲ੍ਹ ਵੀ ਮੈਂ ਰਾਤ ਵਿਨੀਪੈਗ ਕਹਿ ਕੇ ਆਇਆ, 35 ਅੱਖਰਾਂ 'ਚ ਇੱਕ ਇਸਤਰੀ ਲਿੰਗ ਹੈ ਬਸ, ਈੜੀ, ਬਾਕੀ ਕੋਈ ਨਹੀਂ ਹੈਗਾ। ਉਂਝ ਗੁਰਬਾਣੀ ਨੇ ਈੜੀ ਸ਼ਬਦ ਨਹੀਂ ਵਰਤਿਆ, ਗੁਰਬਾਣੀ ਨੇ ਈਵੜੀ ਵਰਤਿਆ। ਈਵੜੀ ਆਦਿ ਪੁਰਖ ਹੈ ਦਾਤਾ ਆਪੇ ਸੱਚਾ ਸੋਈ। ਈਵੜੀ ਵਰਤਿਆ। ਹੁਣ ਗੱਲ ਥੋੜ੍ਹੀ ਜਿਹੀ ਧਿਆਨ ਨਾਲ ਮੇਰੀ ਸੁਣਿਓ। ਮੈਂ ਤਾਂ ਕਿਹਾ ਵੀ ਸਭ ਤੋਂ ਪਹਿਲਾਂ ਹਰਿਮੰਦਰ ਸਾਹਿਬ ਦਿੱਤਾ। ਦੂਜੀ ਗੱਲ, ਗੁਰੂ ਜੋਤ ਨੇ ਪਹਿਲੇ ਜਾਮੇ ਤੋਂ ਸ਼ੁਰੂ ਕਰਕੇ ਪੰਜਵੇਂ ਜਾਮੇ ਤੱਕ ਸਿੱਖਾਂ ਦਾ ਸਕ੍ਰਿਪਟ ਤਿਆਰ ਕਰ ਦਿੱਤਾ। ਸਾਨੂੰ ਜਿਹੜੀ ਦਾਤ ਦਿੱਤੀ ਗੁਰਮੁਖੀ ਲਿਪੀ, ਇਹ ਗੁਰਮੁਖੀ ਹੈ। ਸਾਡੇ ਘਰਾਂ 'ਚ ਪੁਰਾਣੇ ਬਜ਼ੁਰਗ ਅਖਬਾਰ ਥੱਲੇ ਡਿੱਗ ਪੈਂਦੀ ਸੀ ਤੇ ਚੁੱਕ ਲੈਂਦੇ ਸਨ ਤੇ ਕਹਿੰਦੇ ਸਨ, ਇਹ ਗੁਰਮੁਖੀ ਦੇ ਅੱਖਰ। ਗੁਰਮੁਖੀ ਦਾ ਅਰਥ ਜਿਹੜਾ ਗੁਰੂ ਦੇ ਮੁਖ ਤੋਂ ਨਿਕਲਿਆ। ਹੁਣ ਅਸੀਂ ਜਦੋਂ 35 ਅੱਖਰ ਪੜ੍ਹਨੇ ਆ, ਇਹਦੇ ਵਿੱਚੋਂ ਪੰਜ ਵਰਗ ਨੇ: ਕਵਰਗ, ਕੱਕੇ ਵਾਲਾ ਵਰਗ, ਚਵਰਗ, ਟਵਰਗ, ਤਵਰਗ ਤੇ ਪਵਰਗ। ਚਾਰ ਪੰਜ ਵਰਗ ਨੇ। ਖੂਬਸੂਰਤੀ ਇਹ ਹੈ ਕਿ ਪੰਜਾਂ ਵਰਗਾਂ ਵਿੱਚ, ਧਿਆਨ ਨਾਲ ਸੁਣਿਓ, ਚੌਥਾ ਅੱਖਰ ਹਰ ਲਾਈਨ ਦੇ ਵਿੱਚ ਓਨੀ ਦੇਰ ਤੱਕ ਨਹੀਂ ਬੋਲਿਆ ਜਾਏਗਾ ਜਿੰਨੀ ਦੇਰ ਤੱਕ ਪਹਿਲਾ ਤੇ ਤੀਜਾ ਨਹੀਂ ਮਿਲਦੇ। ਬੜੀ ਬੜੀ ਇਹ ਕਿਸੇ ਕਿਸੇ ਥਾਂ ਤੁਹਾਨੂੰ ਰੋਮਨ 'ਚ ਨਹੀਂ ਮਿਲਣਾ, ਅਰਬੀ 'ਚ ਨਹੀਂ ਮਿਲਣਾ, ਫਾਰਸੀ 'ਚ ਨਹੀਂ ਮਿਲਣਾ, ਇਹ ਸਿਰਫ ਗੁਰਮੁਖੀ ਵਿੱਚ ਸਾਊਂਡ ਮਿਲੇਗੀ। ਪਹਿਲਾ ਅੱਖਰ ਅਸੀਂ ਪੜ੍ਹਦੇ ਹਾਂ ਕੱਕਾ, ਖੱਖਾ, ਤੀਜਾ ਹੈ ਗੱਗਾ ਤੇ ਚੌਥਾ ਕੀ ਹੈ? ਘੱਗਾ। ਹੁਣ ਗੱਗੇ ਤੋਂ ਬਾਅਦ ਤੁਸੀਂ ਬੋਲਿਆ ਘੱਗਾ, ਘੱਗਾ ਉਨੀ ਦੇਰ ਤੱਕ ਨਹੀਂ ਬੋਲਿਆ ਜਾਏਗਾ ਜਿੰਨੀ ਦੇਰ ਤੱਕ ਕੱਕੇ ਤੇ ਗੱਗੇ ਦੀ ਸਾਊਂਡ ਨਹੀਂ ਮਿਲਦੀ, ਤਾਂ ਹੀ ਘੱਗਾ ਬਣੇਗਾ ਨਾ। ਕੱਖਾ, ਖੱਖਾ, ਗੱਗਾ, ਘੱਗਾ। ਦੂਸਰਾ ਵਰਗ ਹੈ ਚੱਚੇ ਵਾਲਾ, ਚੱਚਾ, ਛੱਛਾ, ਜੱਜਾ ਤੇ ਚੌਥਾ ਝੱਜਾ ਨਹੀਂ ਬੋਲਿਆ ਜਾਣਾ ਜਿੰਨੀ ਦੇਰ ਤੱਕ ਚੱਚਾ ਤੇ ਜੱਜੇ ਦੀ ਸਾਊਂਡ ਨਹੀਂ ਮਿਲਦੀ। ਬਸ ਸਤਿਗੁਰੂ ਤੋਂ ਕੁਰਬਾਨ ਜਾਈਏ। ਤੀਸਰਾ ਵਰਗ ਹੈ ਟੈਂਕੇ ਵਾਲਾ, ਪਰ ਗੁਰਬਾਣੀ ਤਤਾ ਸ਼ਬਦ ਵਰਤਿਆ, ਟੈਂਕਾ, ਠੱਠਾ, ਡੱਡਾ ਤੇ ਚੌਥਾ ਹੈ ਢੱਡਾ, ਹਨਾ? ਯਾਦ ਰੱਖੋ, ਟੈਂਕਾ ਤੇ ਡੱਡਾ ਮਿਲੇ ਤਾਂ ਢੱਡਾ ਬਣਦਾ। ਹਾਲਾਂਕਿ ਇਹ ਕਥਾ ਵਿਦਿਆਰਥੀਆਂ ਵਾਸਤੇ ਹੁੰਦੀ ਹੈ, ਸਾਨੂੰ ਵੀ ਵਿਦਿਆਰਥੀ ਰੂਪ ਵਿੱਚ ਅੱਜ ਪੜ੍ਹਨੇ ਆ ਜੀ ਅਸੀਂ। ਹੁਣ ਇੱਥੇ ਇੱਕ ਗੱਲ ਹੋਰ ਮੈਂ ਬੇਨਤੀ ਕਰਾਂ, ਅਗਲਾ ਵਰਗ ਹੈ ਤੱਤਾ, ਥੱਥਾ, ਦੱਦਾ ਤੇ ਚੌਥਾ ਤੱਤਾ ਤੇ ਦੱਦਾ ਮਿਲੇਗਾ, ਧੱਦਾ ਬਣੇਗਾ। ਪੱਪਾ, ਫੱਫਾ, ਬੱਬਾ, ਪੱਪਾ ਤੇ ਬੱਬੇ ਦੀ ਸਾਊਂਡ ਮਿਲੇਗੀ, ਧੁਨੀ ਮਿਲੇਗੀ ਤੇ ਬਣੇਗਾ ਭੱਬਾ। ਇਹ ਪੰਜ ਵਰਗ ਨੇ। ਪਰ ਗੁਰਮੁਖੋ, ਤੁਹਾਡੇ ਗ੍ਰੰਥੀ ਸਾਹਿਬ ਬੈਠੇ ਆ, ਕਥਾ ਵਾਲੇ ਬੈਠੇ ਆ, ਮੈਂ ਹੈਰਾਨ ਹੁੰਨਾ, ਗੁਰੂ ਗ੍ਰੰਥ ਸਾਹਿਬ ਵਿੱਚ ਸ਼ਬਦ ਹੁੰਦਾ ਢਾਡੀ, ਢਾਡੀ ਹੁੰਦਾ ਨਾ। ਅੱਜ ਤੁਸੀਂ ਪੰਜਾਬੀ ਪੜ੍ਹਨ ਵਾਲੇ ਨੂੰ ਕਹੋ ਢਾਡੀ ਲਿਖ, ਉਹ ਢੱਡੇ ਨੂੰ ਕੰਨਾ ਤੇ ਡੱਡੇ ਨੂੰ ਬਿਹਾਰੀ ਪਾਏਗਾ ਨਾ, ਤੇ ਗੁਰੂ ਗ੍ਰੰਥ ਸਾਹਿਬ ਤੇ ਇਸ ਤਰ੍ਹਾਂ ਆਏ ਨਹੀਂ। ਕਦੇ ਧਿਆਨ ਨਾਲ ਪਾਠ ਕਰਿਓ, ਉੱਥੇ ਢਾਡੀ ਹੈ, ਢੱਡੇ ਨੂੰ ਕੰਨਾ, ਢੱਡੇ ਨੂੰ ਬਿਹਾਰੀ, ਪਰ ਸਾਊਂਡ ਡੱਡੇ ਦੀ ਦੇ ਰਹੇ ਆ। ਸਵੇਰੇ ਤੁਸੀਂ ਪਾਠ ਕਰਦੇ ਹੋ, ਹਉ ਢਾਡੀ ਕਾ ਨੀਚ ਜਾਤ ਹੋ ਉੱਤਮ ਜਾਤ ਸਦਾਇਂਦੇ, ਹਉ ਢਾਡੀ ਵੇਕਾਰ ਕਾਰੈ ਲਾਇਆ, ਹਉ ਢਾਡੀ ਹਰ ਪ੍ਰਭ ਖਸਮ ਕਾ ਹਰ ਕੈ ਦਰ ਆਇਆ। ਇਹ ਕੀ ਕਾਰਨ ਕਿ ਢਾਡੀ ਅਖੀਰ ਚ ਢੱਡਾ ਜਿਹੜਾ ਉਹ ਡੱਡਾ ਕਿਉਂ ਬੁਲੀਂਦਾ ਪਿਆ? ਇਹ ਵੀ ਸਿਰਫ ਗੁਰਮੁਖੀ ਦੀ ਵਿਲੱਖਣਤਾ ਹੈ। ਯਾਦ ਰੱਖਿਓ, ਜਦੋਂ ਚੌਥਾ ਅੱਖਰ ਚਾਰਾਂ ਵਰਗਾਂ ਵਿੱਚ, ਭਾਵੇਂ ਘੱਗਾ ਹੋਵੇ, ਭਾਵੇਂ ਝੱਜਾ ਹੋਵੇ, ਭਾਵੇਂ ਢੱਡਾ ਹੋਵੇ, ਭਾਵੇਂ ਧੱਦਾ ਹੋਵੇ ਤੇ ਭਾਵੇਂ ਭੱਬਾ ਹੋਵੇ, ਜਦੋਂ ਇਹ ਅੱਖਰ ਕਿਸੇ ਸ਼ਬਦ ਦੇ ਸਭ ਤੋਂ ਪਹਿਲਾਂ ਆ ਜਾਏਗਾ, ਦੋਨੋਂ ਸਾਊਂਡ ਰੱਖੇਗਾ।
ਦੋਨੋਂ ਇਕੱਠੀਆਂ ਬੋਲੇਗਾ। ਪਹਿਲਾ ਢੱਡ, ਇਕੱਠਾ ਬੋਲ ਰਹੇ, ਢਾਡੀ। ਤੇ ਜਦੋਂ ਚੌਥਾ ਅੱਖਰ ਸ਼ਬਦ ਦੇ ਵਿਚਕਾਰ ਜਾਂ ਪਿੱਛੇ ਆਏਗਾ, ਇੱਕ ਸਾਊਂਡ ਨੂੰ ਸਾਇਲੈਂਟ ਕਰ ਦੇਗਾ। ਇਹ ਸਿਰਫ ਖੂਬਸੂਰਤੀ ਸਤਿਗੁਰਾਂ ਨੇ ਗੁਰਮੁਖੀ ਵੀ ਦਿੱਤੀ। ਅਗਲੀ ਹੋਰ ਬੇਨਤੀ, ਆਪ ਜੀ ਗੁਰਮੁਖੀ ਚ ਅੰਕ ਪੜ੍ਹਦੇ, ਕਿਉਂਕਿ ਸਾਡੇ ਅੰਕ ਦੇਵਨਾਗਰੀ, ਆਹ ਗੱਲਾਂ ਦੱਸਣ ਵਾਲੀਆਂ ਸਿੱਖਾਂ ਦੇ ਨਿਆਰੇਪਨ ਦੀਆਂ। ਅਸੀਂ ਜਿਹੜੇ ਅੰਕ ਪੜ੍ਹਨੇ ਆ, ਇਹ ਗੁਰੂ ਗ੍ਰੰਥ ਸਾਹਿਬ ਦੇ ਅੰਕ ਨੇ ਨਾ, ਇਹ ਏਕਾ, ਦੂਆ, ਤੀਆ ਆਪਾਂ ਪੜ੍ਹਨੇ, ਇਹ ਦੇਵਨਾਗਰੀ ਦੇ ਨੇ, ਨਾ ਇਹ ਜਿਹੜੇ ਆਪਾਂ ਰੋਮਨ ਚ ਲਿਖਣੇ ਇਹ ਨੇ, ਨਾ ਇਹ ਪਰਸ਼ੀਅਨ ਦੇ ਨੇ, ਨਾ ਇਹ ਅਰਬਿਕ ਨੇ। ਇਹ ਅਸਲ ਚ ਅੰਕ ਵੀ ਗੁਰੂ ਸਾਹਿਬ ਨੇ ਆਪ ਦਿੱਤੇ ਆ ਜੀ। ਗੁਰਮੁਖੀ ਜਦੋਂ ਮਹਾਰਾਜ ਨੇ ਬਣਾ ਦਿੱਤੀ, ਗੁਰਮੁਖੀ ਦੇ ਵਿੱਚੋਂ ਨੌ ਅੰਕ ਪੈਦਾ ਕੀਤੇ। ਡਾਕਟਰ ਜੀ ਬੀ ਸਿੰਘ ਦੀ ਕਿਤਾਬ ਹੈ ਗੁਰਮੁਖੀ ਲਿਪੀ ਦਾ ਇਤਿਹਾਸ, ਉਹਦੇ ਚ ਲਿਖਦੇ ਨੇ, ਈੜੀ ਤੋਂ ਗੁਰਦੇਵ ਨੇ ਇੱਕ ਬਣਾਇਆ, ਈੜੀ ਚੋਂ ਇੱਕ, ਦੱਦੇ ਚੋਂ ਦੋ, ਤੱਤੇ ਚੋਂ ਤਿੰਨ, ਚੱਚੇ ਚੋਂ ਚਾਰ, ਪੱਪਾ ਤੇ ਪੰਜਾ ਇੱਕੋ ਜਿਹਾ ਹੈ ਨਾ, ਪੱਪੇ ਚੋਂ ਪੰਜ, ਛੱਛੇ ਚੋਂ ਛੇ, ਸੱਸਾ, ਤੇ ਜੇ ਕੋਈ ਸਾਤਾ ਲਿਖਣੇ ਆ ਤੇ ਜਦੋਂ ਸੱਸਾ ਪਾਉਂਦੇ ਆ, ਇਸ ਤਰ੍ਹਾਂ ਪਾਉਂਦੇ ਆ, ਇੱਕ ਮਾਤਰਾ ਵਿੱਚੋਂ ਜਾਣਾ, ਸੱਸੇ ਦੀ ਅੱਧੀ ਲਾਈਨ ਲੈ ਕੇ ਸਾਤਾ ਬਣਾ ਦਿੱਤਾ। ਤੇ ਪਿਆਰਿਓ, ਆਹ ਤੈਂਕਾ ਠੱਠਾ ਇਹਦੇ ਵਿੱਚੋਂ ਆਠਾ ਬਣਾ ਦਿੱਤਾ, ਜਿਹੜਾ ਤੁਸੀਂ ਨਾਣਾ ਲਿਖਦੇ ਹੋ, ਇਹਨੂੰ ਘੁਮਾ ਕੇ ਗੁਰਦੇਵ ਨੇ ਨੌ ਬਣਾ ਦਿੱਤਾ। ਮੈਂ ਸਿਰਫ ਇੱਕ ਬੇਨਤੀ ਕੀਤੀ, ਜਿਹਨੂੰ ਆਪਾਂ ਪੜ੍ਹ ਰਹੇ ਹਾਂ ਨਾ, ਇਹ ਸਾਰਾ ਗੁਰੂ ਗ੍ਰੰਥ ਸਾਹਿਬ ਗੁਰਮੁਖੀ ਸਕ੍ਰਿਪਟ ਵਿੱਚ ਹੈ, ਪਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ 15 ਭਾਸ਼ਾਵਾਂ ਸਤਿਗੁਰਾਂ ਨੇ ਵਰਤੀਆਂ। ਹੁਣ ਇੱਕ ਗੱਲ ਹੋਰ, ਕੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਹੋਈ? ਨਹੀਂ। ਤਰਤੀਬ ਅਨੁਸਾਰ ਪਹਿਲਾਂ ਗੁਰੂ ਨਾਨਕ ਸਾਹਿਬ ਦੀ ਬਾਣੀ ਆਏਗੀ, ਪਰ ਗੁਰਮੁਖੋ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਸ਼ਬਦ ਗੁਰੂ ਨਾਨਕ ਸਾਹਿਬ ਤੋਂ ਤਕਰੀਬਨ 299 ਸਾਲ ਪਹਿਲਾਂ ਆ ਚੁੱਕਾ ਸੀ। ਇਹ ਬੜੇ ਵਿਸ਼ਾਲ ਹਿਰਦੇ ਨਾਲ ਸੁਣਿਓ ਬੇਨਤੀ। ਭਗਤ ਜੈਦੇਵ ਜੀ, ਪਲੀਜ਼ ਥੋੜ੍ਹੇ ਤੁਸੀਂ ਟਿਕ ਕੇ ਬਹਿ ਜਾਓ ਗੁਰਮੁਖੋ, ਥਾਂ ਬਣਾ ਲਓ। ਗੁਰੂ ਗ੍ਰੰਥ ਸਾਹਿਬ ਵਿੱਚ ਭਗਤ ਜੈਦੇਵ ਜੀ ਦੀ ਬਾਣੀ ਹੈ। ਮੈਂ ਬੰਗਾਲ ਜਾਣਾ, ਕਲਕੱਤੇ ਤੋਂ ਅਗਾਂਹ ਜਾਈਏ ਆਸਨਸੋਲ ਨੂੰ, ਰਸਤੇ ਚ ਆਉਂਦਾ ਜੀ ਭਗਤ ਜੈਦੇਵ ਦਾ ਸਥਾਨ ਬੰਗਾਲ 'ਚ, ਜਿਨ੍ਹਾਂ ਦਾ ਪਦਾ ਸੰਸਕ੍ਰਿਤ ਵਿੱਚ ਹੈ, ਪਰਮਾਰਥ ਪੁਰਖ ਮਨੂਪ ਮੰਗਲ, ਉਹਨਾਂ ਦਾ ਜਨਮ ਸੰਨ 1170 ਦਾ ਹੈ। ਗੁਰੂ ਨਾਨਕ ਸਾਹਿਬ ਦਾ ਆਗਮਨ 1469 ਦਾ ਹੈ। ਮੈਂ ਤਾਂ ਕਿਹਾ ਤਕਰੀਬਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੋਂ 3 ਕੁ ਸਾਲ, 299 ਸਾਲ ਪਹਿਲਾਂ ਭਾਰਤ ਤੇ ਇੱਕ ਭਗਤ ਹੋਇਆ ਜਿਹਨੇ ਰੱਬ ਦੀ ਬਾਣੀ ਉਚਾਰਨ ਕੀਤੀ।
ਉਸ ਤੋਂ ਬਾਅਦ ਗੁਰੂ ਨਾਨਕ ਸਾਹਿਬ ਤੋਂ 297 ਸਾਲ ਪਹਿਲਾਂ ਇੱਕ ਲਹਿੰਦੇ ਪੰਜਾਬ ਵਿੱਚ ਦਰਵੇਸ਼ ਹੋਇਆ, ਜਿਹਨੂੰ ਆਪ ਜੀ ਸ਼ੇਖ ਫਰੀਦ ਸਾਹਿਬ ਕਹਿੰਦੇ ਹੋ। ਉਹਨਾਂ ਦਾ ਜਨਮ ਸੰਨ 1173 ਨੂੰ ਹੋਇਆ। ਇਹ ਗੱਲ ਦੁਨੀਆ ਨੂੰ ਦੱਸੋ ਕਿ ਗੁਰੂ ਗ੍ਰੰਥ ਸਾਹਿਬ ਇਹ ਗੱਲ ਸਵੀਕਾਰਦੇ ਨੇ ਕਿ ਸੱਚ ਕੇਵਲ ਇੱਥੇ ਨਹੀਂ, ਸੱਚ ਬੋਲਣ ਵਾਲੇ ਸਾਡੇ ਤੋਂ ਪਹਿਲਾਂ ਵੀ ਹੋਏ। ਮੇਰੇ ਗੁਰੂ ਨਾਨਕ ਸਾਹਿਬ ਨੇ ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦਰਜ ਕੀਤੀ, ਗੁਰੂ ਜੋਤ ਨੇ ਦਰਜ ਕੀਤੀ। ਮੈਂ ਬੇਨਤੀ ਫਿਰ ਹੋਰ ਕਰਾਂ ਇੱਕ, 15 ਭਗਤਾਂ ਦੀ ਅਸੀਂ ਬਾਣੀ ਪੜ੍ਹਨੀ ਥੋੜ੍ਹੀ ਜਿਹੀ ਮੈਂ, ਕਿਉਂਕਿ ਤੁਸੀਂ ਦਿਨ ਮਨਾ ਕੇ ਹਟੇ ਨਾ ਮੇਰਾ ਖਿਆਲ ਹੈ, ਤੇ ਮੈਂ ਤਾਂ ਬੇਨਤੀ ਕਰ ਰਿਹਾ। ਗੁਰੂ ਗ੍ਰੰਥ ਸਾਹਿਬ 'ਚ 15 ਲੈਂਗੁਏਜ ਨੇ, 15 ਭਾਸ਼ਾਵਾਂ ਨੇ। ਗੁਰਮੁਖੀ ਲਿਪੀ ਵਿੱਚ ਹਰ ਭਾਸ਼ਾ ਲਿਖੀ ਜਾਏਗੀ ਜੀ। ਮੈਂ ਕਹਿੰਦਾ ਸਤਿਗੁਰੂ ਤੁਹਾਡੇ ਤੋਂ ਕੁਰਬਾਨ ਜਾਈਏ। ਹੁਣ ਤੁਸੀਂ ਦੇਖੋ, ਮੈਂ ਜਪਜੀ ਸਾਹਿਬ ਸ਼ੁਰੂ ਕਰਨਾ ਥੋੜ੍ਹਾ ਜਿਹਾ। ਤੁਸੀਂ ਪਹਿਲੀ ਪੌੜੀ ਪੜ੍ਹਦੇ ਹੋ, ਹੁਕਮ ਰਜਾਈ। ਇਹ ਹੁਕਮ ਅਰਬੀ ਦਾ ਸ਼ਬਦ ਹੈ। ਪਹਿਲੀ ਵਾਰ ਭਾਈ ਸਾਹਿਬ ਮਾੜਾ ਤੁਸੀਂ ਚੁੱਪ ਕਰ ਦਿਓ। ਸਤਿਗੁਰਾਂ ਨੇ ਪਹਿਲੀ ਵਾਰ ਅਰਬੀ ਦਾ ਜਿਹੜਾ ਹੁਕਮ ਸੀ, ਅਰਬਿਕ 'ਚ ਲਿਖਿਆ ਜਾਂਦਾ ਸੀ, ਉਹਨੂੰ ਗੁਰਮੁਖੀ ਦਾ ਜਾਮਾ ਗੁਰੂ ਨਾਨਕ ਸਾਹਿਬ ਦੀ ਜੋਤ ਨੇ ਦਿੱਤਾ। ਰਜਾਈ ਸ਼ਬਦ ਫਾਰਸੀ ਦਾ। ਹੁਣ ਤੁਸੀਂ ਮਰਾਠੀ ਪੜ੍ਹਦੇ ਹੋ, ਮਰਾਠੀ ਤੇ ਪੰਜਾਬੀ ਨੇੜੇ ਨੇ, ਗੁਰਮੁਖੀ ਨਹੀਂ ਕਹਿ ਰਿਹਾ, ਕਿਉਂਕਿ ਮਰਾਠੀ ਦੇਵਨਾਗਰੀ 'ਚ ਲਿਖੀ ਜਾਂਦੀ। ਗੁਰੂ ਗ੍ਰੰਥ ਸਾਹਿਬ ਵਿੱਚ ਬਹੁਤ ਮਰਾਠੀ ਵਰਤੀ ਗਈ। ਪਹਿਲ ਪੁਰੀਏ ਪੁਰਸ, ਪਹਿਲ ਪੁਰੀਏ ਪੁੰਡਰਿਕ ਵਰਨਾ, ਤਾਚੇ ਖੰਸਾ ਸਗਲੇ ਜਨਾ, ਕ੍ਰਿਸ਼ਨਾ ਤੇ ਜਾਨੂ ਹਰ ਹਰ ਨਾਚੰਤੀ ਨਾਚਨਾ, ਪਹਿਲ ਪੁਰਸਾ ਬਿਰਾ ਅਥੋਨ ਪੁਰਸਾ ਦਮਰਾ। ਫਾਰਸੀ ਹੈ। ਯਾਦ ਰੱਖਿਓ, ਅਸੀਂ ਪੰਜਾਬੀ 'ਚ ਬੋਲਦੇ ਹਾਂ ਦੀ, ਤੇ ਮਰਾਠੀ ਵਾਲੇ ਬੋਲਦੇ ਨੇ ਚੀ। ਗੁਰੂ ਗ੍ਰੰਥ ਸਾਹਿਬ 'ਚ ਹੈ, ਸੰਤ ਤੁਝੀ ਤਨ ਸੰਗਤ ਪ੍ਰਾਨ, ਸਤਿਗੁਰ ਗਿਆਨ ਜਾਣੈ ਸੰਤ ਦੇਵਾ ਦੇਵ, ਸੰਤ ਚੀ ਸੰਗਤ। ਹੁਣ ਬੰਦਾ ਕਿਵੇਂ ਚੀ? ਪੰਜਾਬੀ 'ਚ ਦੀ, ਮਰਾਠੀ 'ਚ ਚੀ। ਗੁਰੂ ਸਾਹਿਬ ਨੇ ਲਿਖ ਲਿਆ ਜੀ। ਸਭ ਤੋਂ ਪਹਿਲਾਂ ਜਿਹੜਾ ਉਰਦੂ ਸ਼ੁਰੂ ਹੋਇਆ, ਕਿਉਂਕਿ ਜੇ ਸਿਰਫ ਗੁਰੂ ਗ੍ਰੰਥ ਸਾਹਿਬ ਦੇ ਢਾਂਚੇ ਤੇ, ਮੈਂ ਹੰਕਾਰ 'ਚ ਨਹੀਂ ਕਹਿੰਦਾ ਸੰਗਤ ਜੀ, ਵਾਹਿਗੁਰੂ ਸਾਨੂੰ ਬਚਾਏ, ਸਿਰਫ ਜੇ ਤੁਸੀਂ ਕਹੋ ਨਾ ਗੁਰੂ ਗ੍ਰੰਥ ਸਾਹਿਬ ਦੇ ਬਾਣੀ ਬਿਉਰੇ ਤੇ ਢਾਂਚੇ ਤੇ ਕਥਾ ਕਰਨੀ ਹੈ, ਇੱਕ ਮਹੀਨਾ ਸਿਰਫ ਢਾਂਚੇ ਤੇ ਚਾਹੀਦਾ, ਸਿਧਾਂਤ ਦੀ ਗੱਲ ਬਾਅਦ ਸ਼ੁਰੂ ਕਰਾਂਗੇ। ਗੁਰੂ ਗ੍ਰੰਥ ਸਾਹਿਬ ਵਿੱਚ ਆਹ ਜਿਹੜਾ ਤੁਸੀਂ ਪਾਠ ਕਰਦੇ ਹੋ, ਯਕ ਅਰਜ਼ ਗੁਫਤਮ ਪੇਸ਼ ਤੋ ਦਰ ਗੋਸ਼ ਕੁਨ ਕਰਤਾਰ। ਮੈਨੂੰ ਪਤਾ ਜਿਹੜੇ ਬਾਣੀ ਨਹੀਂ ਪੜ੍ਹਦੇ ਉਹਨਾਂ ਲਈ ਸਮੱਸਿਆ ਪੈਦਾ ਹੋ ਜਾਏਗੀ, ਕਿਉਂਕਿ ਮੈਂ ਸਾਖੀ ਨਹੀਂ ਸੁਣਾ ਰਿਹਾ, ਮੈਂ ਉਸ ਸਤਿਗੁਰੂ ਦੀ ਗੱਲ ਕਰ ਰਿਹਾ ਜਿਹਨੂੰ ਅਸੀਂ ਮੱਥਾ ਟੇਕਦੇ ਹਾਂ। ਹੁਣ ਯੰਗ ਅਰਜ਼ ਗੁਫਤਮ ਪੇਸ਼ ਤੋ ਦਰ ਗੋਸ਼ ਕੁਨ ਕਰਤਾਰ, ਸਾਰੇ ਕਹਿੰਦੇ ਜੀ ਫਾਰਸੀ ਸ਼ਬਦ ਨਹੀਂ। ਪਿਆਰਿਓ, ਇਹ ਫਾਰਸੀ ਨਹੀਂ, ਇਹ ਉਰਦੂ ਦੀ ਸ਼ੁਰੂਆਤ ਹੈ।
ਫਾਰਸੀ ਦੇ ਸ਼ਬਦ ਜ਼ਿਆਦਾ ਨੇ ਇਹਦੇ 'ਚ, ਪਰ ਤੁਸੀਂ ਇਹ 'ਚ ਇੱਕ ਪਾਠ ਕਰੋ, ਜਿਹੜੇ ਪਾਠ ਕਰਦੇ ਹੋ, ਇਹ ਜਨ ਪਿਸਰ ਪਦਰ ਬਿਰਾਦਰਾ ਕਸ ਨੇਸ ਦਸਤੰਗੀਰ। ਪਰਸ਼ੀਅਨ ਵਿੱਚ ਜਨ ਕਹਿੰਦੇ ਆ ਇਸਤਰੀ ਨੂੰ, ਔਰਤ ਨੂੰ। ਤੇ ਇੱਥੇ ਸਤਿਗੁਰੂ ਨੇ ਫਾਰਸੀ ਦਾ ਸ਼ਬਦ ਵੀ ਵਰਤਿਆ, ਜਨ ਪਿਸਰ ਪਦਰ ਬਿਰਾਦਰਾ। ਅਖੀਰ ਤੇ ਵਰਤਿਆ ਨਾਨਕ ਬਗੋਇਦ ਜਨ ਤੁਰਾ। ਇਹ ਜਨ ਸੰਸਕ੍ਰਿਤ ਦਾ ਹੈ। ਹੁਣ ਫਾਰਸੀ ਵਿੱਚ ਇਹ ਜਨ ਕਿੱਥੋਂ ਆ ਗਿਆ ਜੀ? ਸੰਸਕ੍ਰਿਤ ਦਾ। ਉਰਦੂ ਵਪਾਰੀਆਂ ਦੀ ਬੋਲੀ, ਉਰਦੂ ਦਾ ਲਫ਼ਜ਼ੀ ਅਰਥ ਹੈ ਛਾਵਣੀ। ਜਦੋਂ ਹਿੰਦਵੀ, ਸੰਸਕ੍ਰਿਤ ਤੇ ਫਾਰਸੀ ਆਪਸ ਚ ਮਿਲੀ, ਇਹਦੇ ਵਿੱਚੋਂ ਜਿਹੜੀ ਨਵੀਂ ਉਹ ਬੋਲੀ ਸ਼ੁਰੂ ਹੋਈ, ਉਹਨੂੰ ਆਪਾਂ ਉਰਦੂ ਕਹਿੰਦੇ ਹਾਂ। ਉਂਝ ਆਪ ਨੂੰ ਪਤਾ ਹੋਣਾ ਚਾਹੀਦਾ ਕਿ ਪੰਜਾਬੀ ਵਿੱਚ ਬਹੁਤ ਜ਼ਿਆਦਾ ਫਾਰਸੀ ਹੈ, ਬੜੀ ਫਾਰਸੀ। ਮੈਂ ਥੋੜਾ ਟਾਈਮ ਤੁਹਾਡਾ ਉਕਤਾਵਾਂਗਾ ਨਹੀਂ, ਕਿਉਂਕਿ ਗੁਰੂ ਗ੍ਰੰਥ ਸਾਹਿਬ ਚੋਂ ਮੈਂ ਬੋਲ ਰਿਹਾ। ਆਪਾਂ ਕਹਿੰਦੇ ਜੀ ਆ ਪੰਜਾਬ ਵੀ ਕਿਹੜਾ ਪੰਜਾਬੀ ਦਾ ਜੀ, ਪੰਜਾਬ ਵੀ ਫਾਰਸੀ ਦਾ ਹੈ। ਪੰਜ ਆਬ, ਆਬ ਫਾਰਸੀ ਦਾ ਹੈ। ਤੁਸੀਂ ਕਹਿੰਦੇ ਹੋ ਦਸਤਾਰ ਸਜਾ ਲਓ, ਦਸਤਾਰ ਫਾਰਸੀ ਦਾ ਹੈ। ਖਾਲਸਾ ਫਾਰਸੀ ਦਾ ਹੈ, ਫਤਿਹ ਫਾਰਸੀ ਦਾ ਹੈ, ਦੀਵਾਨ ਫਾਰਸੀ ਦਾ ਹੈ। ਇਹ ਸਾਰੇ ਸ਼ਬਦ ਜਿਹੜੇ ਨੇ ਅਸੀਂ ਵਰਤਨੇ ਆ। ਇੱਥੇ ਸਤਿਗੁਰਾਂ ਨੇ ਜਿਹੜੀਆਂ 15 ਭਾਸ਼ਾਵਾਂ ਸਨ, ਉਹਨੂੰ ਗੁਰਮੁਖੀ ਦਾ ਸਕ੍ਰਿਪਟ ਲਿਪੀ ਦੇ ਦਿੱਤੀ ਤੇ ਕਮਾਲ ਦੀ ਗੱਲ, ਹਰ ਭਾਸ਼ਾ ਉਹ ਗੁਰਮੁਖੀ ਦੇ ਵਿੱਚ ਸਮਾ ਗਈ। ਨਾਨਕ ਸਤਿਗੁਰ ਐਸਾ ਜਾਣੀਐ ਜੋ ਸਭ ਸੈ ਲਏ ਮਿਲਾਏ, ਜੀ ਸਭ ਨੂੰ ਮਿਲਾਏ। ਮੈਂ ਇੱਕ ਬੇਨਤੀ ਹੋਰ ਕਰਾਂਗਾ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਯਾਦ ਰੱਖਿਓ, ਕੋਈ ਉਤੇਜਿਤ ਰਾਗ ਨਹੀਂ ਵਰਤਿਆ।